ਸਾਢੇ ਛੇ ਸੌ ਕਰੋੜ ਟ੍ਰੀਟਮੈਂਟ ਪਲਾਂਟ ਵੀ ਲੱਗ ਚੁੱਕੇ ਆ, ਪਰ ਅਫਸੋਸ ਆ ਕਿ ਪਾਣੀ ਉੱਥੇ ਜਾਣ ਦੀ ਬਜਾਏ ਉਸ ਵੇਲੇ ਇੱਕ ਪਾਈਪਲਾਈਨ ਇੱਥੋਂ ਪਾ ਕੇ ਤੇ ਪਾਣੀ ਉੱਪਰ ਚੜਾਇਆ ਸੀ, ਹੁਣ ਦੂਸਰੀ ਵੀ ਪਾਈਪਲਾਈਨ ਇਹਨਾਂ ਨੇ ਸਾਢੇ ਤਿੰਨ ਕਰੋੜ ਰੁਪਈਆ ਖਰਚ ਕੇ ਵੀ ਚੜਾ ਲਈ ਆ, ਪਰ ਉਹਦਾ ਰਿਜ਼ਲਟ ਕੀ ਆ? ਆ ਗੰਦਾ ਪਾਣੀ ਦਰਿਆ 'ਚ ਜਾ ਰਿਹਾ। ਤੁਸੀਂ ਇਹ ਇਹਦਾ ਕੋਈ ਜਵਾਬਦੇਹੀ ਕਿਸੇ ਦੀ ਵੀ ਨਹੀਂ ਬਣਦੀ ਹੈ। ਅਸੀਂ ਸਾਰੇ ਸੀਨੀਅਰ ਅਫਸਰਾਂ ਨੂੰ ਇਹ ਵੀਡੀਓ ਭੇਜ ਰਹੇ ਹਾਂ, ਪੰਜਾਬ ਦੇ ਰਾਜਪਾਲ ਨੂੰ ਭੇਜ ਰਹੇ ਹਾਂ, ਮੁੱਖ ਮੰਤਰੀ ਸਾਹਿਬ ਨੂੰ ਭੇਜ ਰਹੇ ਹਾਂ, ਇੱਥੇ ਦੇ ਜਿਹੜੇ ਹੈਗੇ ਆ ਮਹਿਕਮੇ ਦੇ ਜਿਹੜੇ ਹੈਗੇ ਆ ਲੋਕਲ ਬਾਡੀ ਨੂੰ ਭੇਜ ਰਹੇ ਹਾਂ। ਪਰ ਅਫਸੋਸ ਆ ਕਿ ਇਹਦੇ ਉੱਤੇ ਇਹਨਾਂ ਨੂੰ ਕਿਸੇ ਨੂੰ ਵੀ ਨਾ ਤਾਂ ਸ਼ਰਮ ਆਉਂਦੀ ਹੈ ਤੇ ਨਾ ਇਹ ਮਹਿਕਮਾ ਜਿਹੜਾ ਹੈਗਾ ਇਹ ਆਪਣੇ ਕੰਮ ਕਰਨ ਨੂੰ ਤਿਆਰ ਆ ਕਿ ਇਹ ਨਖਿੱਧ ਸਿਸਟਮ ਇਹ ਲੋਕਾਂ ਨੂੰ ਗੰਦ ਪਵਾ ਖਵਾ ਕੇ ਮਾਰਨਾ ਚਾਹੁੰਦਾ। ਇਹ ਪਾਣੀ ਮਾਲਵਾ ਤੇ ਰਾਜਸਥਾਨ ਦੇ ਲੋਕ ਪੀਂਦੇ ਆ, ਕਿਸੇ ਨੂੰ ਕੋਈ ਹੱਕ ਨਹੀਂ, ਕਿਸੇ ਮਿਊਨਿਸਪਲ ਕਾਰਪੋਰੇਸ਼ਨ ਨੂੰ ਹੱਕ ਨਹੀਂ, ਕਿਸੇ ਇੰਡਸਟਰੀ ਨੂੰ ਹੱਕ ਨਹੀਂ ਕਿ ਉਹ ਆਪਣੀ ਗੰਦਗੀ ਲੋਕਾਂ ਨੂੰ ਪਿਆਵੇ। ਅਸੀਂ ਇਸ ਵੇਲੇ ਖੜੇ ਹਾਂ ਲੁਧਿਆਣੇ ਦੇ ਜਮਾਲਪੁਰ ਡਰੇਨ ਤੇ, ਜਿੱਥੇ ਪਿਛਲੇ ਸਾਲ ਗਿਆਰਾਂ ਨਵੰਬਰ ਨੂੰ ਜਦੋਂ ਇਹ ਪਾਣੀ ਦਾ ਖੂਹ ਬਣਾ ਕੇ ਆ ਬਾਰਾਂ ਬਾਈ ਨਵੰਬਰ ਤੋਂ ਇੱਥੇ ਦਾ ਕਾਰਜ ਸ਼ੁਰੂ ਹੋਇਆ, ਤੋ ਉਸ ਵੇਲੇ ਪ੍ਰਸ਼ਾਸਨ ਨੇ ਕਿਹਾ ਸੀਗਾ ਕਿ ਸਾਨੂੰ ਸਾਢੇ ਤਿੰਨ ਮਹੀਨੇ ਦਾ ਟਾਈਮ ਲੱਗੂਗਾ, ਤੇ ਅਸੀਂ ਕਿਹਾ ਸੀਗਾ ਕਿ ਵੀ ਸਾਢੇ ਤਿੰਨ ਮਹੀਨੇ ਜਿਹੜੇ ਹੈਗੇ ਆ ਉਹ ਜ਼ਿਆਦੇ ਆ, ਪਾਣੀ ਅਸੀਂ ਉਹਨੂੰ ਟੈਂਪਰੇਰੀ ਹੈ, ਇਹਨੂੰ ਪਾਣੀ ਚੱਕ ਕੇ ਟਰੀਟਮੈਂਟ ਪਲਾਂਟ ਤੇ ਲਿਜਾਵਾਂਗੇ। ਉਹ ਸਾਰਾ ਕੁਝ ਪਾਣੀ ਜਿਹੜਾ ਉੱਥੇ ਜਾਣ ਲੱਗ ਪਿਆ, ਪਰ ਜਿਹੜਾ ਸਾਢੇ ਤਿੰਨ ਮਹੀਨਿਆਂ 'ਚ ਕੰਮ ਹੋਣਾ ਸੀ ਉਹ ਸਾਢੇ ਤਿੰਨ ਕਰੋੜ ਰੁਪਈਆ ਵੀ ਜਿਹੜਾ ਹੈਗਾ ਉਹ ਵੀ ਤੁਸੀਂ ਦੇਖ ਲਓ ਵੀ ਉਹਦੇ ਨਾਲ ਜਿਹੜਾ ਕੰਮ ਉਹਨਾਂ ਨੇ ਕੀਤਾ ਨਾ, ਇੱਥੋਂ ਮੋਟਰਾਂ ਲਾ ਕੇ ਜਿਹੜੇ ਹੈ ਦੂਸਰੇ ਪਾਸੇ ਲੈ ਗਏ ਤੇ ਇੱਥੇ ਜਿਹੜਾ ਪਾਣੀ ਆ ਹੁਣ ਇਸ ਵੇਲੇ ਸਿੱਧਾ ਜਿਹੜਾ ਹੈਗਾ ਉਹਦੇ ਵਿੱਚ ਪੈ ਗਿਆ। ਸੋ ਇਹ ਦੋ ਤਿੰਨ ਦਿਨ ਹੋ ਗਏ, ਤਿੰਨ ਦਿਨ ਤੋਂ ਲਗਾਤਾਰ ਅਸੀਂ ਰੋਜ਼ਾਨਾ ਇਹ ਇਹਨਾਂ ਨੂੰ ਦੱਸ ਰਹੇ ਹਾਂ, ਪਰ ਅਫਸੋਸ ਆ ਕਿ ਇਹ ਨਖਿੱਧ ਸਿਸਟਮ ਇਹ ਲੋਕਾਂ ਨੂੰ ਗੰਦ ਪਵਾ ਖਵਾ ਕੇ ਮਾਰਨਾ ਚਾਹੁੰਦਾ। ਇਹ ਪਾਣੀ ਮਾਲਵਾ ਤੇ ਰਾਜਸਥਾਨ ਦੇ ਲੋਕ ਪੀਂਦੇ ਆ, ਕਿਸੇ ਨੂੰ ਕੋਈ ਹੱਕ ਨਹੀਂ, ਕਿਸੇ ਮਿਊਨਿਸਪਲ ਕਾਰਪੋਰੇਸ਼ਨ ਨੂੰ ਹੱਕ ਨਹੀਂ, ਕਿਸੇ ਇੰਡਸਟਰੀ ਨੂੰ ਹੱਕ ਨਹੀਂ ਕਿ ਉਹ ਆਪਣੀ ਗੰਦਗੀ ਲੋਕਾਂ ਨੂੰ ਪਿਆਵੇ, ਪਰ ਇਹ ਸਰੇਆਮ ਪਵਾ ਰਿਹਾ। ਪਰ ਉਹਦੇ ਉੱਤੇ ਕੋਰਟ ਵੀ ਕਹਿ ਚੁੱਕੀ ਹੈ, ਬਿਲਕੁਲ ਅਮਲ ਨਹੀਂ ਹੋ ਰਿਹਾ। ਸੋ ਇਹ ਅੱਜ ਦੀ ਜਿਹੜੀ ਹੈਗੀ ਆ ਸਿਸਟਮ ਆ, ਜਿਹਨੂੰ ਅਸੀਂ ਆਪਣੇ ਟੈਕਸਾਂ ਦੀ ਕਮਾਈ ਦਾ ਹਰ ਤਰ੍ਹਾਂ ਦੇ ਨਾਲ ਟੈਕਸ ਦੇ ਕੇ, ਹਰ ਮਿਹਨਤ ਕਰਨ ਵਾਲਾ ਆਪਣੇ ਪੈਸਿਆਂ ਤੋਂ ਕਟਾ ਕੇ ਇਹਨਾਂ ਨੂੰ ਤਨਖਾਹਾਂ ਦਿੰਦਾ। ਪੂਰੀ ਮਿਊਨਿਸਪਲ ਕਾਰਪੋਰੇਸ਼ਨ ਲੁਧਿਆਣੇ ਦੀ, ਪੰਜਾਬ ਦੀ ਸਭ ਤੋਂ ਅਮੀਰ ਇਹ ਮਿਊਨਿਸਪਲ ਕਾਰਪੋਰੇਸ਼ਨ ਆ, ਪਰ ਅਫਸੋਸ ਆ ਕਿ ਇੱਥੇ ਦਾ ਸਿਸਟਮ, ਇੱਥੇ ਦਾ ਪ੍ਰਸ਼ਾਸਨ, ਇੱਥੇ ਦੇ ਅਧਿਕਾਰੀ ਜੋ ਲੋਕਾਂ ਦੇ ਨਾਲ ਖਿਲਵਾੜ ਕਰ ਰਹੇ ਆ। ਇਹ ਸਰਕਾਰ ਦੇ ਪੈਸੇ ਵੀ ਲੱਗ ਚੁੱਕੇ ਆ, ਸਾਢੇ ਛੇ ਸੌ ਕਰੋੜ ਟ੍ਰੀਟਮੈਂਟ ਪਲਾਂਟ ਵੀ ਲੱਗ ਚੁੱਕੇ ਆ, ਪਰ ਅਫਸੋਸ ਆ ਕਿ ਪਾਣੀ ਉੱਥੇ ਜਾਣ ਦੀ ਬਜਾਏ ਉਸ ਵੇਲੇ ਇੱਕ ਪਾਈਪਲਾਈਨ ਇੱਥੋਂ ਪਾ ਕੇ ਤੇ ਪਾਣੀ ਉੱਪਰ ਚੜਾਇਆ ਸੀ, ਹੁਣ ਦੂਸਰੀ ਵੀ ਪਾਈਪਲਾਈਨ ਇਹਨਾਂ ਨੇ ਸਾਢੇ ਤਿੰਨ ਕਰੋੜ ਰੁਪਈਆ ਖਰਚ ਕੇ ਵੀ ਚੜਾ ਲਈ ਆ, ਪਰ ਉਹਦਾ ਰਿਜ਼ਲਟ ਕੀ ਆ? ਆ ਗੰਦਾ ਪਾਣੀ ਦਰਿਆ 'ਚ ਜਾ ਰਿਹਾ। ਤੁਸੀਂ ਇਹ ਇਹਦਾ ਕੋਈ ਜਵਾਬਦੇਹੀ ਕਿਸੇ ਦੀ ਵੀ ਨਹੀਂ ਬਣਦੀ ਹੈ। ਅਸੀਂ ਸਾਰੇ ਸੀਨੀਅਰ ਅਫਸਰਾਂ ਨੂੰ ਇਹ ਵੀਡੀਓ ਭੇਜ ਰਹੇ ਹਾਂ, ਪੰਜਾਬ ਦੇ ਰਾਜਪਾਲ ਨੂੰ ਭੇਜ ਰਹੇ ਹਾਂ, ਮੁੱਖ ਮੰਤਰੀ ਸਾਹਿਬ ਨੂੰ ਭੇਜ ਰਹੇ ਹਾਂ, ਇੱਥੇ ਦੇ ਜਿਹੜੇ ਹੈਗੇ ਆ ਮਹਿਕਮੇ ਦੇ ਜਿਹੜੇ ਹੈਗੇ ਆ ਲੋਕਲ ਬਾਡੀ ਨੂੰ ਭੇਜ ਰਹੇ ਹਾਂ। ਪਰ ਅਫਸੋਸ ਆ ਕਿ ਇਹਦੇ ਉੱਤੇ ਇਹਨਾਂ ਨੂੰ ਕਿਸੇ ਨੂੰ ਵੀ ਨਾ ਤਾਂ ਸ਼ਰਮ ਆਉਂਦੀ ਹੈ ਤੇ ਨਾ ਇਹ ਮਹਿਕਮਾ ਜਿਹੜਾ ਹੈਗਾ ਇਹ ਆਪਣੇ ਕੰਮ ਕਰਨ ਨੂੰ ਤਿਆਰ ਆ। ਗੁਰੂ ਚਰਨਾਂ 'ਚ ਅਰਦਾਸ ਆ, ਪਾਤਸ਼ਾਹ ਕਿਰਪਾ ਕਰੋ, ਰੋਜ਼ ਅਰਦਾਸ ਕਰਦੇ ਆ ਕਿ ਇਹਨਾਂ ਨੂੰ ਸੁਮੱਤ ਬਖਸ਼ੋ। ਪਰ ਇਹ ਜੋ ਕੁਛ ਧੱਕਾ ਹੋ ਰਿਹਾ, ਇਹ ਬਿਲਕੁਲ ਜਿਹੜਾ ਹੈ ਜਾਣਬੁੱਝ ਕੇ ਹੋ ਰਿਹਾ। ਸਰਕਾਰ ਦੀ ਇਹਦੇ ਵਿੱਚ ਬਦਨਾਮੀ ਹੋ ਰਹੀ ਹੈ। ਸਰਕਾਰ ਨੂੰ ਇਹਦੇ ਸਿਸਟਮ ਜਿਹੜਾ ਹੈ ਇਹ ਆਪਣੀ ਨਾਕਾਮੀ ਸਰਕਾਰ ਦੇ ਉੱਤੇ ਸਿੱਟ ਰਿਹਾ। ਸਰਕਾਰ ਨੇ ਪੈਸੇ ਵੀ ਦੇ ਦਿੱਤੇ, ਸਾਰਾ ਕੁਝ ਕਰ ਦਿੱਤਾ, ਪਰ ਫਿਰ ਲੋਕ ਗੰਦਾ ਪਾਣੀ ਪੀਣ, ਇਹਦਾ ਜਵਾਬਦੇਹ ਕੌਣ ਆ? ਇਹ ਇਹ ਸਾਨੂੰ ਸਮਝਣ ਦੀ ਲੋੜ ਆ ਕਿ ਇਹ ਕੀ ਹੋ ਰਿਹਾ। ਇਹਦੇ ਤੇ ਸਾਨੂੰ ਸਾਰਿਆਂ ਨੂੰ ਆਵਾਜ਼ ਉਠਾਉਣ ਦੀ ਲੋੜ ਆ, ਉੱਠਣ ਦੀ ਲੋੜ ਆ ਕਿ ਇਹ ਲੋਕ ਜਿਹੜੇ ਸਿਸਟਮ ਜਿਹੜਾ ਸਾਨੂੰ ਲੋਕਾਂ ਦਾ ਪੈਸਾ ਵੀ ਖਾ ਰਿਹਾ, ਬਰਬਾਦ ਕਰ ਰਿਹਾ, ਕਿੰਨੇ ਸਾਲਾਂ ਤੋਂ ਇਹ ਲੋਕਾਂ ਨੂੰ ਮਾਰ ਰਿਹਾ, ਇਹ ਜਵਾਬਦੇਹ ਆ, ਚਾਹੇ ਕੋਈ ਸੀਨੀਅਰ ਅਫਸਰ ਆ ਤੇ ਚਾਹੇ ਜੀਨੀ ਜੂਨੀਅਰ ਅਫਸਰ ਆ। ਸੋ ਇਹ ਕਿਸੇ ਆਮ ਲੋਕਾਂ ਦੀ ਤਾਂ ਕਿਸੇ ਨੇ ਕੀ ਸੁਣਨੀ ਹੈ? ਇੱਕ ਮੈਂਬਰ ਪਾਰਲੀਮੈਂਟ ਖੜ ਕੇ ਇਹ ਗੱਲ ਕਹਿ ਰਿਹਾ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਇਹਦਾ ਜਵਾਬ ਦਿਓ, ਕੋਈ ਦੇਵੇ ਜਵਾਬ, ਇਹ ਕਿਉਂ ਪੈ ਰਿਹਾ।